ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਸਵਰਗਵਾਸੀ ਸਰਦਾਰ ਬਲਵੀਰ ਸਿੰਘ ਲੰਬੜ ਦੀ ਯਾਦ ਵਿੱਚ ਸੁੰਨੜ ਕਲਾਂ, ਜ਼ਿਲ੍ਹਾ ਜਲੰਧਰ ਕਬੱਡੀ ਕੱਪ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ, ਸਾਡੇ ਪਿੰਡ ਸੁੰਨੜ ਕਲਾਂ ਪਹਿਲਾ ਕਬੱਡੀ ਕੱਪ ਸਰਦਾਰ ਬਲਵੀਰ ਸਿੰਘ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ। ਸਾਡੇ ਪੁਲਿਸ ਵੱਲੋਂ ਸਾਰੇ ਪ੍ਰਬੰਧ ਪੂਰੇ ਹਨ ਤੇ ਬਾਊਂਸਰ ਰੱਖੇ ਆ, ਸੀਸੀ ਕੈਮਰੇ ਲਗਾਏ ਗਏ ਹਨ ਤੇ ਹੋਰ ਗਰਾਊਂਡ 'ਚ ਸਾਰਾ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ।
ਪੁਲਿਸ ਦੇ ਸਹਿਯੋਗ ਨਾਲ ਸਾਰਾ ਕੰਮ ਹੋ ਰਿਹਾ।
ਠੀਕ ਹੈ। ਜੇ ਗੱਲ ਕਰਦੇ ਹਾਂ ਜੀ, ਆਪਣੇ ਕਿਹੜੇ ਕਿਹੜੀਆਂ ਟੀਮਾਂ ਅੱਜ ਆਪਣੇ ਆਈਆਂ ਹੋਈਆਂ ਨੇ ਖੇਡਣ ਵਾਸਤੇ? ਵਧੀਆ ਟੀਮਾਂ ਆਈਆਂ ਹੋਈਆਂ ਨੇ?
ਛੇ ਕਲੱਬਾਂ ਦੀਆਂ ਟੀਮਾਂ ਆਪਣੇ ਆਈਆਂ ਹਨ ਤੇ ਚਾਰ ਹੈਗੀਆਂ ਪਿੰਡ ਪੱਧਰ।
ਠੀਕ ਹੈ, ਪਿੰਡ ਪੱਧਰ ਦੀਆਂ ਵੀ ਟੀਮਾਂ ਆਈਆਂ ਹੋਈਆਂ ਨੇ।
ਹਾਂਜੀ, ਫਸਟ ਹੈਗਾ ਉਹ ਓਪਨ 1,25,000, ਸੈਕੰਡ ਲੱਖ ਰੁਪਈਆ, ਤੇ ਪਿੰਡ ਪੱਧਰ ਟੀਮ 25,000, 15,000 ਸੈਕੰਡ।
ਬੈਸਟਾਂ ਨੂੰ ਮੋਟਰਸਾਈਕਲ।
ਬੈਸਟ ਰੇਡਰ ਨੂੰ ਮੋਟਰਸਾਈਕਲ, ਬੈਸਟ ਜਾਫੀ ਨੂੰ ਮੋਟਰਸਾਈਕਲ। ਕੂਪਨ, ਹਾਂਜੀ, ਇਹ ਛੇ ਮਿਕਸਚਰ ਕੱਢੇ ਜਾਣਗੇ, ਉਹ ਵੀ ਆਮ ਪਬਲਿਕ ਨੂੰ ਕੱਢੇ ਜਾਣਗੇ। ਇਹਦੇ ਵਿੱਚ ਤਾਂ ਬਹੁਤ ਫਰਕ ਆ ਹੁਣ, ਕਿਉਂਕਿ ਪਹਿਲੀ ਕਬੱਡੀ ਸੀਗੀ ਵੀ ਆਮ ਪਿੰਡ ਪੱਧਰ ਦੇ ਟੂਰਨਾਮੈਂਟ ਹੁੰਦੇ ਸੀ, ਹੁਣ ਹਾਈ ਲੈਵਲ ਦਾ ਟੂਰਨਾਮੈਂਟ ਹੋ ਗਏ ਆ।
ਆਜ਼ਾਦ ਸੀ।
ਆਜ਼ਾਦ ਸੀ, ਪਹਿਲਾਂ ਆਜ਼ਾਦ ਸੀਗੀ।
ਹੁਣ ਥੋੜ੍ਹੀ ਜਿਹੀ ਬੰਦਿਸ਼ ਆ।
ਠੀਕ ਹੈ ਜੀ, ਮੈਂ ਆਪਣੀ ਗੱਲਬਾਤ ਬਹੁਤ ਹੀ ਵਧੀਆ ਚੱਲ ਰਹੀ ਸੀ। ਜੇ ਅੱਜ ਕੱਲ੍ਹ ਦੇ ਪਰ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ, ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਉਲਝੇ ਪਏ ਨੇ ਜੀ, ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਮੈਸੇਜ ਇਹ ਦੇਣ ਡਏ ਆ ਬਈ ਉਹ ਨਸ਼ਿਆਂ ਤੋਂ ਛੱਡ ਕੇ ਨਸ਼ੇ ਇਸ ਪਾਸੇ ਵਾਲਾ ਉਤਸ਼ਾਹ ਦੇਣ ਤੇ ਹੋਰ ਵੀ ਗਾਂਹ ਹਰੇਕ ਪਿੰਡ ਵਿੱਚ ਪਹਿਲਾਂ ਦੀ ਤਰ੍ਹਾਂ, ਅੱਜ ਤੋਂ ਜਿੱਦਾਂ 20-25 ਸਾਲ ਪਹਿਲਾਂ ਹਰੇਕ ਪਿੰਡ ਮੈਚ ਹੁੰਦੇ ਸੀ, ਆਜ਼ਾਦ ਸੀ, ਸਾਰੇ ਪਿੰਡ ਪਿੰਡ ਜਾਂਦੇ ਸੀ, ਖੇਲਣ ਜਾਂਦੇ ਸੀਗੇ, ਬਹੁਤ ਸੋਹਣਾ ਲੱਗਦਾ ਸੀ। ਹੁਣ ਥਾਂ ਥਾਂ ਰੌਲਾ ਰੱਪਾ, ਇਹ ਸਿਰਫ ਨਸ਼ਿਆਂ ਦੀ ਬਦੌਲਤ ਕਰਕੇ ਪੈਣ ਡਿਆ ਆ। ਸਾਨੂੰ ਬਹੁਤ ਸੋਹਣਾ ਲੱਗਾ, ਤੁਸੀਂ ਸਾਡੀ ਇੰਟਰਵਿਊ ਲਈ ਤੁਸੀਂ, ਸਾਨੂੰ ਬਹੁਤ ਚੰਗਾ ਲੱਗਾ। ਹੋਰ ਵੀ ਲੋਕਾਂ ਤੱਕ, ਆਮ ਪਬਲਿਕ ਤੱਕ ਸਾਡੀ ਆਵਾਜ਼ ਜਾਊਗੀ। ਅਸੀਂ ਇਹੀ ਕਹਿਣ ਡਏ ਆ ਵੀ ਨਸ਼ਿਆਂ ਤੋਂ ਮੁਕਤ ਹੋ ਜਾਓ, ਨਸ਼ੇ ਨਹੀਂ ਚੰਗੇ, ਕਬੱਡੀ ਖੇਲੋ, ਕਬੱਡੀ ਨੂੰ ਉਤਸ਼ਾਹ ਦਿਓ। ਸਾਡੀ ਆਪਣੀ ਇਹ ਪੰਜਾਬ ਦੀ ਮੁੱਖ ਕਬੱਡੀ ਦਾ ਹੈਗੀ ਆ ਇਹ।
ਕੀ ਕਹਿਣਾ ਜੀ, ਪਿੰਡ ਸੁੰਨੜ ਕਲਾਂ ਵਿਖੇ ਜੀ ਐਤਕੀ ਜੀ ਕਿੰਨਵਾਂ ਆਪਣਾ ਟੂਰਨਾਮੈਂਟ ਹੋ ਰਿਹਾ ਹੈ?
ਇਹ ਕਰਵਾਉਣ ਅਸੀਂ ਹੁਣ ਜਿਹੜਾ ਵੱਡੇ ਪੱਧਰ ਦਾ ਇਹ ਪਹਿਲੀ ਵਾਰੀ ਕਰਵਾਉਣ ਲੱਗੇ ਆ ਪਿੰਡ ਦੇ ਵਿੱਚ। ਜਿਹੜੇ ਪ੍ਰਬੰਧ ਆ ਸਾਡੇ, ਮਤਲਬ ਕਿ ਕੈਮਰੇ ਸਾਰੇ ਪਾਸੇ ਗਰਾਊਂਡ ਦੇ ਲਾਏ ਆ। ਪੰਜਾਬ ਪੁਲਿਸ ਨੇ ਸਾਨੂੰ ਬਹੁਤ ਹੈਲਪ ਕੀਤੀ ਆ, ਸਾਰੇ ਮੁਲਾਜ਼ਮ ਹੁਣੀ ਭੇਜੇ ਆ, 25 ਤੋਂ 30 ਮੁਲਾਜ਼ਮ ਹੁਣੀ ਭੇਜੇ ਆ। ਸਾਡੇ ਆਪ ਦੇ ਬਾਊਂਸਰ ਆ 20-25, ਬਾਕੀ ਜੋ ਸਾਡੇ ਪਿੰਡ ਦੇ NRI ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਅੱਗੇ ਹੋਰ ਵਧਾਵਾਂਗੇ ਪ੍ਰੋਗਰਾਮ ਨੂੰ।
NRI ਵੀਰਾਂ ਦੀ ਗੱਲ ਕਰਦੇ ਹਾਂ, NRI ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਇਹ ਸਾਰਾ ਪ੍ਰੋਗਰਾਮ ਹੀ NRI ਵੀਰਾਂ ਦਾ ਹੀ ਆ। ਜੋ ਜਿਹੜਾ ਇਹ ਕਰਨ ਰਹੇ ਆ ਨਾ, ਇਹ ਸਭ NRI ਵੀਰਾਂ ਦੇ ਸਿਰ ਤੇ ਪਿੰਡ ਦੇ ਸਹਿਯੋਗ ਨਾਲ ਆ। ਪਰ ਜਿਹੜੇ ਬਾਹਰ ਮੁੰਡੇ ਸਾਡੇ ਕੈਨੇਡਾ 'ਚ ਆ ਮਿੱਤਰ ਸੱਜਣ, ਜਿੱਦਾਂ ਸਾਡਾ ਭਾਜੀ ਕੈਨੇਡਾ ਤੋਂ ਆ, ਇਹਨਾਂ ਨੇ ਦੋ ਚਾਰ ਮੁੰਡੇ ਇਹਨਾਂ ਨੇ ਰਲ ਕੇ ਬਹੁਤ ਵੱਡਾ ਉਪਰਾਲਾ ਕੀਤਾ। ਬਹੁਤ ਜ਼ਿਆਦਾ ਯੋਗਦਾਨ ਇਹਨਾਂ ਦਾ ਆ। ਜਿੱਦਾਂ ਤੇ ਆਪਣੇ ਬਲਜੀਤ ਸਿੰਘ ਬੋਬਾ ਲੰਬੜਦਾਰ, ਜਿਨ੍ਹਾਂ ਦੇ ਫਾਦਰ ਦੀ ਯਾਦ ਦੇ ਵਿੱਚ ਕਰਾਉਣ ਡਏ ਆ ਇਹ। ਹੋਰ ਆ ਵੀ ਉਹਨਾਂ ਦੇ ਚਾਚਾ ਜੀ ਆ, ਇਹ ਵੀ ਆਏ ਆ ਇੰਗਲੈਂਡ ਤੋਂ, ਤੇ ਇਹਨਾਂ ਦੇ ਸਿਰ ਤੇ ਸਾਰਾ ਕਾਰੋਬਾਰ ਆ ਜੀ। ਹੁਨਰ ਸੰਧੂ ਆ, ਇੱਕ ਸਿੰਗਰ ਕੋਈ ਹੋਰ ਆ ਮੇਰਾ ਖਿਆਲ ਗੁਰਪ੍ਰੀਤ ਮਾਨ, ਦੋ ਸਿੰਗਰ ਆ, ਉਹਨਾਂ ਦਾ ਖੁੱਲ੍ਹਾ ਅਖਾੜਾ ਆ ਬਾਅਦ ਦੇ ਵਿੱਚ।
ਠੀਕ ਹੈ, ਰਾਤ ਦਾ।
ਹਾਂਜੀ ਹਾਂਜੀ, ਹੋਰ ਜੋ ਲੰਗਰ ਦਾ ਪ੍ਰਬੰਧ ਆ ਵਧੀਆ, ਚਾਹ ਦਾ, ਪਾਣੀ ਦਾ, ਜੋ ਵੀ ਆਉਂਦਾ ਆ ਪਾਣੀ, ਸਾਰਾ ਪ੍ਰਬੰਧ ਆ।
ਭਾਜੀ, ਪਹਿਲਾ ਕਬੱਡੀ ਕੱਪ ਕਰਾ ਰਹੇ ਆ, ਆਪਣੇ ਵੱਲੋਂ ਬੈਸਟ ਕਰ ਰਹੇ ਆ। ਬਾਕੀ ਸੰਗਤ ਦੇ ਸਹਿਯੋਗ ਨਾਲ ਜਿੰਨੀ ਕੁ ਸਾਨੂੰ ਮਿਲਦਾ, ਅਸੀਂ ਇਹਨੂੰ ਟਰਾਈ ਕਰਾਂਗੇ ਹਰ ਸਾਲ ਇਹਨੂੰ ਅੱਗੇ ਵਧਾਈਏ।
ਜਿੰਨੀ ਆਡੀਅੰਸ ਵੀ ਆਪਣੀ ਜੁੜੀ ਜਾਂਦੀ ਹੈ ਤੇ ਜਿੰਨੇ ਆਪਣੇ ਪਲੇਅਰ ਆ ਜੀ, ਉਹਨਾਂ ਦੇ ਮਨ ਵਿੱਚ ਤੇ ਸੰਗਤ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਸਾਰਿਆਂ ਦਾ welcome ਕਰਦੇ ਆ ਜੀ ਅਸੀਂ। ਸੰਗਤ ਦੇ ਸਹਿਯੋਗ ਨਾਲ ਹੀ ਕੱਪ ਕਾਮਯਾਬ ਹੁੰਦੇ ਹੁੰਦੇ ਆ ਜੀ। ਅਸੀਂ ਟਰਾਈ ਕਰਦੇ ਕਿ ਸੰਗਤ ਸਾਨੂੰ ਸਹਿਯੋਗ ਦੇਵੇ ਤੇ ਇਹਨੂੰ ਅਸੀਂ ਵਧੀਆ ਬਣਾਵਾਂਗੇ। ਪਹਿਲਾਂ ਟੂਰਨਾਮੈਂਟ ਹੁੰਦੇ ਰਹੇ ਕਾਫੀ, ਬਟ ਇਸ ਲੈਵਲ ਦਾ ਟੂਰਨਾਮੈਂਟ ਅਸੀਂ ਹੁਣ ਹੀ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੰਬਰਦਾਰ ਅਮਰਜੀਤ ਸਿੰਘ ਸੁੰਨੜ ਕਲਾਂ। ਮੇਰੇ ਵੀਰ NRI ਬੱਚੇ, ਵੀਰ, ਬਜ਼ੁਰਗ, ਉਹਨਾਂ ਨੇ ਸਹਿਯੋਗ ਕੀਤਾ ਕਿ ਆਪਾਂ ਟੂਰਨਾਮੈਂਟ ਕਰਾਉਣਾ ਆ। ਸਾਡਾ ਵੀਰ ਬਲਵੀਰ ਸਿੰਘ ਵੀਰੂ, ਜੋ ਕਿ ਪਹਿਲਾਂ ਕਬੱਡੀ ਦਾ 94 ਚ ਕੈਪਟਨ ਸੀਗਾ, 94 ਚ ਕੈਪਟਨ ਸੀਗਾ। ਉਹਦੇ ਨਾਲ ਅਸੀਂ ਸਾਥੀਆਂ ਦੇ ਨਾਲ ਖੇਲਦੇ ਵੀ ਰਹੇ ਆ ਪਿੰਡ ਪੱਧਰ ਤੇ, ਤੇ ਉਹ ਵੀਰ ਤਾਂ ਬਾਹਰ ਵੀ ਖੇਲਿਆ, ਕਲੱਬਾਂ ਨਾਲ ਵੀ ਜਾਂਦਾ ਰਿਹਾ। ਉਹਦੀ ਯਾਦ ਦੇ ਵਿੱਚ ਉਹਨਾਂ ਦਾ ਪਰਿਵਾਰ, ਉਹਨਾਂ ਦਾ ਵੱਡਾ ਵੀਰ ਲਖਵੀਰ ਸਿੰਘ, ਛੋਟਾ ਵੀਰ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਦਲਜੀਤ ਸਿੰਘ ਤੇ ਮਨਜੋਤ ਸਿੰਘ ਤੇ ਤੇ ਕੁਲਜੀਤ ਸਿੰਘ ਬੋਵਾ ਤੇ ਉਹਨੇ ਬਹੁਤ, ਬਾਕੀ ਉਹਨਾਂ ਦੇ ਨਾਲ NRI ਹੋਰ ਜੁੜ ਕੇ ਟੂਰਨਾਮੈਂਟ ਦੀ ਰਮਤਾ ਕੀਤੀ ਆ। ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਆ। ਬਾਕੀ ਗਾਂਹ ਵੀ NRI ਵੀਰ, ਇਹ ਕੈਨੇਡਾ ਪਰਿਵਾਰ ਵਾਲੇ ਵੀ, ਉਹ ਵੀ ਕਹਿੰਦੇ ਵੀ ਗਾਂਹ ਹਰੇਕ ਸਾਲ ਇਹ ਟੂਰਨਾਮੈਂਟ ਆਪਾਂ ਕਰਵਾਇਆ ਕਰਨਾ, ਪਿੰਡ ਵੀ ਸਹਿਯੋਗ ਨਾਲ ਦੇਵੇ ਤੇ ਬਾਕੀ ਪੰਚਾਇਤ ਵੀ ਸਹਿਯੋਗ ਨਾਲ ਦੇਵੇ। ਸਾਰਿਆਂ ਵੀਰਾਂ ਨੂੰ ਮੇਰੀ ਤਾਂ ਇਹ ਬੇਨਤੀ ਆ, ਜਿਹੜਾ ਐਡਾ ਇਕੱਠ ਕੀਤਾ, ਟੂਰਨਾਮੈਂਟ ਕੀਤਾ, ਸੁੰਨੜ ਕਲਾਂ ਕਬੱਡੀ ਕੱਪ ਕੀਤਾ ਆ, ਤੇ ਉਹਦੇ ਵਿੱਚ ਮੈਂ ਇਹੀ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਵੀ ਵੀਰ ਨੂੰ ਕੋਈ ਬੰਦਾ ਕਹਿੰਦਾ ਆਪਾਂ ਕੰਮ ਕਰਨਾ, ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋਣਾ ਚਾਹੀਦਾ। ਅਸੀਂ ਜੀ 9ਵੇਂ ਮਹੀਨੇ ਕੁਸ਼ਤੀਆਂ ਕਰਾਈ ਦੀਆਂ ਆ।
ਛਿੰਝ ਕਰਾਉਂਦੇ ਤੁਸੀਂ ਆਏ?
ਗੁੱਗਾ ਯਾਰ ਪੀਰ ਦੀ ਛਿੰਝ ਕਰਾਉਂਦੇ ਆ। ਹਾਂਜੀ, ਸਾਡੇ ਗੁਰਦੁਆਰਾ ਬਾਬੇ ਸ਼ਹੀਦ, ਉੱਥੋਂ 10ਵੇਂ ਪਾਤਸ਼ਾਹ ਦਾ ਜਨਮ ਦਿਨ ਸੱਤਾਂ ਪਿੰਡਾਂ 'ਚ ਉਹਦਾ ਨਗਰ ਕੀਰਤਨ ਲਿਜਾਂਦੇ ਆ। ਤੇ ਉਸ ਤੋਂ ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਜੀ ਪੰਜਵੇਂ ਪਾਤਸ਼ਾਹ ਜੀ ਦਾ ਜੂਨ ਮਹੀਨੇ 'ਚ ਸ਼ਹੀਦੀ ਦਿਨ ਮਨਾਇਆ ਜਾਂਦਾ। ਤੇ ਪਿੰਡ ਸਿੰਘ ਸਭਾ ਗੁਰਦੁਆਰੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਜਾਂਦਾ। ਉਸ ਮੌਕੇ ਤੇ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਛੋਟੀਆਂ ਬੱਚੀਆਂ, ਉਹ ਸਾਡੇ ਇੱਥੇ ਸੈਲਾਨੀ ਦਾ ਮੰਦਰ ਆ, ਇੱਥੇ ਤੁਲੇ ਵੀ ਤਾਰਦੀਆਂ।
ਦੀ ਕਬੱਡੀ ਪੈ ਰਹੀ ਹੈ। ਮੁਸਕਾਨ ਤੇ ਆਲਮ ਦੀ ਟੀਮ ਬਣਦੀ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ, ਉੱਥੇ ਵੀ ਵੱਡੇ ਚਰਚੇ ਹੁੰਦੇ ਆ। ਇਹ ਕੰਮ।
ਇਹ ਸੁੰਨੜ ਕਲਾਂ ਦੀ ਸਮੂਹ ਨਗਰ ਪੰਚਾਇਤ ਐਂਡ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਦੀ ਟੀਮ ਵੱਲੋਂ ਸਾਰਿਆਂ ਸਵਰਗਵਾਸੀ ਸਰਦਾਰ ਬਲਵੀਰ ਸਿੰਘ ਜੀ ਲੰਬੜਦਾਰ, ਉਹਨਾਂ ਦੀ ਯਾਦ ਵਿੱਚ ਜਿਹੜਾ ਕੱਪ ਕਰਵਾਇਆ ਜਾ ਰਿਹਾ। ਉਹਨਾਂ ਦੇ ਬੇਟੇ ਜਿਹੜੇ ਕੈਨੇਡਾ ਦੇ ਵਿੱਚ ਨੇ, ਸਾਰੇ ਉਹਨਾਂ ਦੇ ਪਰਿਵਾਰ ਦੇ ਬ੍ਰਦਰ ਵੀ ਉਹਨਾਂ ਦੇ ਆਏ ਆ ਇੰਗਲੈਂਡ ਤੋਂ। ਇਹ ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਆ ਕਿ ਇਸ ਪਿੰਡ ਚੋਂ ਪਲੇਅਰ ਵੀ ਬੜੇ ਵੱਡੇ ਵੱਡੇ ਹੋਏ ਆ। ਉਹ ਆਪ ਵੀ ਸਰਦਾਰ ਸਾਹਿਬ ਬੜੇ ਵਧੀਆ ਕਬੱਡੀ ਦੇ ਪਲੇਅਰ ਸੀ, ਸਰਦਾਰ ਬਲਵੀਰ ਸਿੰਘ ਜੀ ਲੰਬੜ। ਸੋ ਇਸ ਕਰਕੇ ਬੜਾ NRI ਵੀਰਾਂ ਦਾ ਸਹਿਯੋਗ ਹੈ। ਇਦਾਂ ਦੀਆਂ ਜਿਹੜੀਆਂ ਖੇਡਾਂ, ਮਾਂ ਖੇਡ ਕਬੱਡੀ ਆ, ਇਹ ਪਿੰਡ ਪੱਧਰ ਤੋਂ ਲੈ ਕੇ ਟੂਰਨਾਮੈਂਟ ਹੋਣੇ ਬਹੁਤ ਜ਼ਰੂਰੀ ਆ। ਸਪੋਰਟਸ ਨਾਲ ਜੁੜਨਾ ਅੱਜ ਦੇ ਪੰਜਾਬ ਦੇ ਜੋ ਹਾਲਾਤ ਨੇ, ਉਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਪੰਜਾਬ ਦੇ ਯੂਥ ਜਿਹੜਾ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਬਹੁਤ ਜੁੜਨਾ ਜ਼ਰੂਰੀ ਹੈ, ਤਾਂ ਕਿ ਜਿਹੜਾ ਸਾਡਾ ਆਉਣ ਵਾਲਾ ਯੂਥ ਆ, ਉਹਨਾਂ ਨੂੰ ਇੰਟਰਸਟ ਹੋਵੇ ਗੇਮਾਂ ਦੇ ਨਾਲ, ਜਿਹੜੇ ਨਸ਼ਿਆਂ ਤੋਂ ਦੂਰ ਰਹਿਤ ਰਹਿਣ ਬੱਚੇ। ਉਸ ਲਈ ਇਦਾਂ ਦੇ ਉਪਰਾਲੇ ਸਾਰੇ ਨਗਰਾਂ ਦੇ ਵਿੱਚ ਵੱਡੇ ਪੱਧਰ ਤੇ ਹੋਣੇ ਚਾਹੀਦੇ ਆ। ਜਿਵੇਂ ਇਸ ਪਿੰਡ ਦੇ ਸਾਰੇ ਨੌਜਵਾਨਾਂ ਨੇ, NRI ਵੀਰਾਂ ਨੇ ਸਹਿਯੋਗ ਕੀਤਾ ਹੈ, ਬਾਕੀ ਪਿੰਡਾਂ 'ਚ ਵੀ ਜ਼ਰੂਰ ਹੋਣੇ ਚਾਹੀਦੇ ਨੇ। ਸੋ ਅਸੀਂ ਸਾਰਿਆਂ ਨੂੰ ਜਿੱਥੇ ਵਧਾਈ ਦਿੰਦੇ ਆ, ਟੂਰਨਾਮੈਂਟ ਕਰਾਉਣ ਵਾਲੀ ਕਮੇਟੀ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਇਦਾਂ ਬਾਕੀ ਵੀ ਸਾਰਿਆਂ ਨੂੰ ਉਤਸ਼ਾਹਤ ਹੋਣਾ ਚਾਹੀਦਾ ਤੇ ਪਿੰਡ ਦੇ ਹੋਰ ਵੀ ਬੜੇ ਚੰਗੇ ਪ੍ਰੋਗਰਾਮ ਕਰਨੇ ਚਾਹੀਦੇ ਆ, ਚਾਹੇ ਉਹਦੇ 'ਚ ਮੈਡੀਕਲ ਕੈਂਪ ਹੋਣ ਜਾਂ ਪਹਿਲਾਂ ਵੀ ਐਨਆਰਆਈਆਂ ਨੇ ਦੁਆਬੇ ਦੇ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ, ਗਾਂਹ ਵੀ ਪਰਮਾਤਮਾ ਉਹਨਾਂ ਨੂੰ ਤੱਕੜੀ ਤਰੱਕੀ ਦੇਵੇ, ਹੋਰ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀਆਂ ਦੇਣ, ਕਮਾਈਆਂ 'ਚ ਬਰਕਤਾਂ ਪਾਉਣ ਪਰਮਾਤਮਾ, ਤਾਂ ਕਿ ਉਹ ਆਪਣੇ ਨਗਰਾਂ, ਪਿੰਡਾਂ ਨਾਲ, ਸਕੂਲਾਂ ਨਾਲ, ਗਰਾਊਂਡਾਂ ਨਾਲ ਜੁੜੇ ਰਹਿਣ।
ਸਾਡੇ ਅੱਜ ਦੇ ਕੱਪ ਦੇ ਜਿਹੜੇ ਗਰਾਊਂਡ ਦੇ ਸਪਾਂਸਰ ਹੈ, ਸਾਰੇ ਸਤਿਕਾਰਯੋਗ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਗਰਾਜ ਸਿੰਘ ਜੀ, ਜੱਗੀ ਧੱਫੜ ਜੀ, ਬਾਬਾ ਲੰਬੜ ਕੈਨੇਡਾ, ਦਮਨ ਸਿੱਧੂ USA, ਸੋਨੂ ਬੈਨਾਪੁਰ ਤੇ ਨਾਲ ਸਾਡੇ ਜੰਮੂ ਸਿੰਘ ਜੀ ਯੂਕੇ, ਲੱਖਾ ਜਗੀਰ ਸਿੰਘ ਮੀਤਾ ਚੀਮਾ ਜੀ, ਜਸਕਰਨ ਸਿੱਧੂ ਕੈਨੇਡਾ ਤੇ ਜੀ ਢਿੱਲੋਂ USA, ਉੱਥੇ ਸਾਡੇ ਰਾਹੁਲ ਸ਼ੇਖੀਆਨਾ ਯੂਕੇ ਤੇ ਰਾਜਾ ਸ਼ੇਖਰ ਯੂਕੇ।
ਇਹਦੇ ਵਿੱਚ ਜਿਹੜੇ ਖਾਸ ਪ੍ਰਬੰਧ ਆ, ਜਿੱਥੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦੇ ਬਹਿਣ ਤੋਂ ਲੈ ਕੇ ਚਾਹ ਪਾਣੀ ਦੇ ਪ੍ਰਬੰਧ, ਤੇ ਉੱਥੇ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ। ਐਸਐਚਓ ਸਾਹਿਬ ਵੀ ਇੱਥੇ ਸਵੇਰ ਦੇ ਡਿਊਟੀ ਤੇ ਨੇ, ਡੀਐਸਪੀ ਸਰਦਾਰ ਓਂਕਾਰ ਸਿੰਘ ਬਾਰ, ਐਸਐਚਓ ਕੁਲਵਿੰਦਰ ਸਿੰਘ ਜੀ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਦੀ ਜਿਹੜੀ ਦੇਖ ਰੇਖ ਸਿਕਿਉਰਿਟੀ ਪੱਖੋਂ ਵੀ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਦਿੱਤਾ।
ਇਹਨਾਂ ਵੀਰਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਝੰਡੇ ਗੱਡੇ ਆ। ਉੱਥੇ ਕਹਿੰਦੇ ਬਹੁਤ ਵੱਡੇ ਕਾਰੋਬਾਰ ਆਪਣੇ ਆਪ ਆਪਣੇ ਚਲਾਇਆ, ਜਿਵੇਂ ਬਾਬਾ ਲੰਬੜ, ਲਵ ਘੁੰਮਣ ਜੀ, ਇਹਨਾਂ ਦੀ ਕੋਸ਼ਿਸ਼ ਬੈਸਟ ਕਾਊਂਟਰ ਚੱਲਦੀ ਹੈ।
ਅਸੀਂ ਪੁਲਿਸ ਦਾ, ਪੰਜਾਬ ਪੁਲਿਸ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਕਿਉਂਕਿ ਮਾਹੌਲ ਕੁਛ ਪਿੱਛੇ ਦੋ ਤਿੰਨ ਟੂਰਨਾਮੈਂਟਾਂ ਦੇ ਖਰਾਬੀ ਹੋਈ, ਉਹਨੂੰ ਦੇਖਦੇ ਹੋਏ ਕਾਫੀ ਇਹਨਾਂ ਨੇ ਹੌਸਲਾ ਅਫਜ਼ਾਈ ਵੀ ਕੀਤੀ ਤੇ ਸਾਨੂੰ ਪ੍ਰੋਪਰ ਵਿਸ਼ਵਾਸ ਦਿਵਾ ਕੇ ਸਾਡੇ ਨਾਲ ਇਹ ਸਿਕਿਉਰਿਟੀ ਦਾ ਪ੍ਰਬੰਧ ਕਰ ਰਹੇ ਨੇ।
ਔਰ ਉੱਥੇ ਸਾਡੇ ਜੀਤਾ ਸੁੰਦਰ, ਜੀਤਾ ਲੰਬੜ ਜੀ ਤੇ ਨਾਲ ਸਾਡੇ ਮਨਜੋਤ ਰਾਜਵਾ, ਸੁੱਖਾ ਲੰਬੜ ਯੂਕੇ, ਇਹ ਵੀਰਾਂ ਦੀ ਕਹਿੰਦੇ ਕੋਸ਼ਿਸ਼ ਦਾ।
ਰਾਮਪੁਰ ਦੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ ਵਾਲੇ ਦੇ ਮੇਨ ਸਰਪ੍ਰਸਤ ਨੇ ਬਲਵਿੰਦਰ ਸਿੰਘ ਜੀ ਚੱਠਾ ਯੂਕੇ, ਨਾਲ ਸਾਡੇ ਜੋਨੀ ਸੁਹਲ, ਗੁਰਪ੍ਰੀਤ ਰੰਧਾਵਾ, ਗੁਰਪ੍ਰੀਤ ਚੱਠਾ, ਰਾਮ ਸਿੱਧਣਾ, ਦੀਪਾ ਸਿੱਧਣਾ, ਸੋਢੀ ਕੋਮਲ ਯੂਕੇ ਤੇ ਮੰਨਾ ਚੱਠਾ ਯੂਕੇ। ਨਾਲ ਕਹਿੰਦੇ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇ ਏਰੀਆ ਸੁਖੀ।
ਜੀ, ਅੱਜ ਸੁੰਨੜ ਕਲਾਂ ਵਿਖੇ ਜੀ ਇੰਨਾ ਸ਼ਾਨਦਾਰ ਆਪਣਾ ਟੂਰਨਾਮੈਂਟ ਹੋ ਰਿਹਾ ਜੀ, ਇੱਥੇ ਆਏ ਹੋ ਤੁਸੀਂ, ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਵੀਰ ਸੋਨੂ ਬੈਣਾਪੁਰ, ਸਾਡਾ ਸਤਿਕਾਰਯੋਗ ਵੀਰ ਲਵ ਚੱਠਾ, ਦਮਨ ਸਿੱਧਵਾਂ ਤੇ ਬਲਜੀਤ ਲੰਬੜ ਵੀਰ, ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਇਆ ਗਿਆ। ਬੜੇ ਸਾਲਾਂ ਦੀ ਇੱਛਾ ਸੀ ਸਾਡੇ ਸਾਰੇ ਭਰਾਵਾਂ ਦੀ ਕਿ ਬਾਪੂ ਜੀ ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਈਏ, ਤੇ ਅੱਜ ਦੇਖ ਲਓ, ਬਾਪੂ ਜੀ ਨੂੰ ਵੀ ਅੱਜ ਖੁਸ਼ੀ ਹੁੰਦੀ ਹੋਣੀ ਆ ਕਿ ਉਹਨਾਂ ਦੇ ਪੁੱਤ ਇੰਨੇ ਕਾਮਯਾਬ ਹੋ ਗਏ ਆ, ਇਸ ਲੈਵਲ ਤੇ ਪਹੁੰਚ ਗਏ ਆ ਕਿ ਪੂਰੇ ਪਿੰਡ ਦੇ ਵਿੱਚ ਇੰਟਰਨੈਸ਼ਨਲ ਟੀਮਾਂ ਆਈਆਂ ਤੇ ਸਾਰੇ ਉਹਦੇ ਭਰਾ ਦੇ ਯਾਰ, ਸੱਜਣ, ਮਿੱਤਰ ਸਭ ਇਕੱਠੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਖਿਡਾਰੀਆਂ ਦੀ ਗੱਲ ਕਰਦੇ ਹਾਂ, ਜਿੰਨੀ ਸੰਗਤ ਆ ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਤੁਹਾਨੂੰ ਪਤਾ ਜੋ ਅੱਜਕੱਲ੍ਹ ਮਾਹੌਲ ਚੱਲ ਰਿਹਾ ਹੈ, ਖਿਡਾਰੀਆਂ ਦੇ ਹਾਲ ਕੀ ਹੋ ਰਹੇ ਨੇ, ਪ੍ਰਮੋਟਰਾਂ ਦੇ ਹਾਲ ਕੀ ਹੋ ਰਹੇ ਨੇ, ਤੁਹਾਡੇ ਸਾਹਮਣੇ। ਅੱਜਕੱਲ੍ਹ ਕੋਈ ਵੀ ਸੇਫ ਨਹੀਂ ਫੀਲ ਕਰ ਰਿਹਾ, ਪਰ ਆਪਾਂ ਖੇਡਾਂ ਪ੍ਰਤੀ ਪਿਆਰ ਰੱਖਦੇ ਹਾਂ, ਖੇਡਾਂ ਲਈ ਖੜ੍ਹੇ ਹਾਂ ਤੇ ਖੜ੍ਹਦੇ ਰਹਾਂਗੇ। ਡਰ ਕੇ ਕਿਸੇ ਵੀ ਗੱਲ ਦਾ ਹੱਲ ਨਹੀਂ ਹੁੰਦਾ, ਹਰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਆ ਜਗਜੀਤ ਧਾਲੀਵਾਲ ਜੀ ਵਿਸ਼ੇਸ਼ ਤੌਰ ਤੇ ਆਏ ਆ।
ਵੇਖਿਆ, ਆਹ ਫਾਰਮ ਟਰੈਕ 60 ਨਹੀਂ ਵੇਖਿਆ। ਆਓ ਸਾਹਮਣੇ ਨੌਜਵਾਨ ਗੱਭਰੂ, ਇਹ ਸਰਹਾਲੀ ਵਾਲਾ ਗੋਰਾ, ਸਰਹਾਲੀ ਮੰਡ ਪਿੰਡ ਆ। ਆਓ ਸਾਹਮਣੇ ਇੱਕ ਪਾਸੇ ਕੋਹਾਲੇ ਵਾਲਾ ਨੌਜਵਾਨ।
ਚਾਰਲੀ ਸ਼ਰਮਾ ਵੀਰ ਹੈ ਤੇ ਆਉਂਦਾ ਬੱਲੇ ਬੱਲੇ ਸ਼ੈਰੀ, ਤੇ ਸਾਹਮਣੇ ਦੇਖਾਂਗੇ ਚਾਰਲੀ ਸ਼ਰਮਾ ਆਪਣੀ ਟੀਮ ਦੇ ਇੱਕ ਤਗੜਾ ਅੰਕ ਜੋੜਦਾ ਹੋਇਆ। ਐਨ ਦੁਨੀਆ ਦੇ ਮੰਨੇ ਪਰਮੰਨੇ ਧਾਵੀ ਪੁੱਜ ਗਿਆ। ਮਨਜੀਤ ਨਵੇਂ ਪਿੰਡੀਆ ਤਿਆਰ ਬਰ ਤਿਆਰ ਹੈ। ਅੱਜ ਦੇ ਟਾਈਮ ਦੇ ਟਾਪਰ ਟਾਪਰ ਧਾਵੀ ਜਿਹੜੀ ਗਰਾਊਂਡ ਦੇ ਵਿੱਚ ਪੁੱਜਦੇ ਜਾ ਰਹੇ ਆ ਤੇ ਸਾਹਮਣੇ ਦੇਖਾਂਗੇ ਮਨਜੀਤ।
ਦੀ ਕਬੱਡੀ ਪੈ ਗਈ। ਉਧਰ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਤਿਆਰ ਹੈ ਕਿ ਖਾਤਰ ਅਣਖ ਤੇ ਸੱਚ ਲਈ ਮਰਨ ਜਿਹੜੇ, ਉਹ ਸੂਰਮੇ ਮਰਦ ਦਲੇਰ ਹੁੰਦੇ। ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਉਹ ਤਾਂ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਆਓ ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਇਹ ਬੁੱਗਾ ਉਸਤਾਦ ਮੱਲੀਆਂ ਵਾਲਾ ਆਪਣੀ ਟੀਮ ਲਈ ਇੱਕ ਤਗੜਾ ਅੰਕ ਜੋੜਦਾ ਹੈ। ਅਗਲੀ
ਕਬੱਡੀ ਬੈਰੀਕੇਡ ਦੇ ਨਾਲ ਖੜੇ ਨੇ ਐਨ ਇੰਦਰ ਕਹਿੰਦੇ ਨਾਗਰਾ, ਰਹਿੰਦਾ ਇਟਲੀ ਦੇ ਵਿੱਚ ਲੱਖੀ ਨਾਗਰਾ।
ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲੱਖਾ ਵੀ ਚੀਮੇ ਪਿੰਡ ਵਾਲਾ ਪੁੱਜ ਗਿਆ ਗਰਾਊਂਡ ਦੇ ਵਿੱਚ। ਕਮਲ ਚੱਕਾਂ ਦੀ ਗੱਲਾਂ ਹੁੰਦੀਆਂ ਨੇ ਤੇ ਸਾਹਮਣੇ ਦੇਖਾਂਗੇ ਇਸ ਵੇਲੇ ਦੇਖਣੇ ਵਾਲਾ ਤੇ ਵੱਡੇ ਵੱਡੇ ਖਿਡਾਰੀ ਜਿਹੜੇ ਪੁੱਜੇ ਹੋਏ ਆ ਤੇ ਸਾਹਮਣੇ ਤੇ ਬੁੱਗਾ ਮੱਲੀਆਂ ਵਾਲਾ ਹੋ ਗਿਆ ਸਾਹਮਣੇ, ਪਰ ਇਧਰਲੇ ਪਾਸੇ ਗੋਰਾ ਤੇ ਬੁੱਗਾ, ਆਓ ਗੋਰਾ ਤੇ ਬੁੱਗਾ।
ਲਓ ਕਹਿੰਦੇ ਚਾਂਗਲੀ ਸ਼ਰਮੇ ਦੀ ਕਬੱਡੀ ਪੈ ਰਹੀ ਹੈ। ਮੁਸਕਾਨ ਤੇ ਆਲਮ ਦੀ ਟੀਮ ਬਣਦੀ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ, ਉੱਥੇ ਵੀ ਵੱਡੇ ਚਰਚੇ ਹੁੰਦੇ ਆ। ਇਹ ਕਮਲ ਹੈ ਨੌਜਵਾਨ, ਲਾਊ ਜੱਫਾ ਕਰਾਊ, ਬਹਿ ਜਾ ਬਹਿ ਜਾ, ਪਰ ਇਹ ਮੁੰਡੇ ਨੂੰ ਬੜੇ ਘੱਟ ਜੱਫੇ ਲੱਗਦੇ ਆ।
ਨਿੱਕਾ ਨਦੋਰ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਤੇ ਸਾਹਮਣੇ ਚਾਰ ਨੇ, ਚਾਰਾਂ ਵਿੱਚੋਂ ਕੌਣ ਸਿਰਾ ਕਰਾਉਂਦਾ ਹੈ? ਇੱਕ ਪਾਸੇ ਪ੍ਰੀਤ ਕਹਿੰਦੇ ਤਿਆਰ ਬਰ ਤਿਆਰ ਹੈ, ਉਧਰੇ ਪਾਸੇ ਕਮਲ ਚੱਕਾਂ ਵਾਲਾ, ਉਹ ਪ੍ਰੀਤ ਨਾਲ ਸਿੱਧੀ ਟੱਕਰ ਹੋਈ ਤੇ ਪੁਆਇੰਟ ਸਾਹਮਣੇ ਦੇਖਾਂਗੇ।
ਮੈਦਾਨ ਵਿੱਚ ਇਧਰਲੇ ਬੰਨੇ ਮੁੰਡਾ ਮਾਝੇ ਵਾਲਾ ਕਰਾਊ, ਬਹਿ ਜਾ ਬਹਿ ਜਾ, ਪਰ ਨਵੇਂ ਪਿੰਡੀ ਆ, ਨਵੇਂ ਪਿੰਡੀ ਆ, ਨਵੇਂ ਪਿੰਡੀ ਆ। ਆ ਮਨਜੀਤ ਹੈ ਮੇਰੇ ਮਿੱਤਰੋ। ਬੇ ਪਲੈਂਟੀ ਨਿਊਜ਼ੀਲੈਂਡ ਦੀ ਮਠੱਡੇ ਦੀ ਟੀਮ ਖੇਡ ਰਹੀ ਹੈ। ਵੱਡੇ ਪੱਧਰ ਤੇ ਵੱਡਾ ਸਤਿਕਾਰ ਹੈ। ਗੱਲਾਂ ਕਹਿੰਦੇ ਦੁਨੀਆ ਵਿੱਚ ਅਵਤਾਰ ਸਿੰਘ ਜੀ ਤਾਰੀ ਟਰੰਗੇ ਦੀਆਂ ਚੱਲਦੀਆਂ ਨੇ। ਇਧਰ ਕਹਿੰਦੇ ਮੀਕੇ ਢਿੱਲੋਂ ਹੋਰਾਂ ਦੀ ਟੀਮ, ਜੰਡ ਵਾਲਾ ਪਿੰਡ ਆ, ਵੀਰਾ ਸਰਹਾਲੀ ਦਾ, ਆ ਵੀਰਾ ਸਰਹਾਲੀ ਦਾ ਕਰਦਾ ਹੋਇਆ ਕੋਸ਼ਿਸ਼, ਨੰਬਰ ਮਿਲਖੇ ਦਾ।
ਨਾਲ ਚਾਚਾ ਲਖਣ ਕੇ ਵੱਡਿਆਂ ਵਾਲੇ ਦਾ ਵੱਡਾ ਧੰਨਵਾਦ ਹੈ। ਇੱਧਰ ਧੰਨਵਾਦ ਕੀਤਾ ਜਾਵੇ ਸਾਡੇ ਤਰਲੋਕ ਸਿੰਘ ਜੀ ਮੱਲੀ ਸਾਹਿਬ, ਜਿਨ੍ਹਾਂ ਨੇ ਕਹਿੰਦੇ ਪਹਿਲੀ ਵਾਰ ਦੁਨੀਆ ਦੇ ਵਿੱਚ ਇਸ ਨਗਰਾਂ ਤੋਂ ਲੈ ਕੇ ਪਰਦੇਸਾਂ ਦੇ ਵਿੱਚ ਸਿਰਾ ਕਰਵਾਇਆ।
ਓ ਯਾਰੀ ਲਾਉਣ ਲੱਗੇ ਨੀ ਉਹ ਜਾਤ ਪੁੱਛੀਦੀ, ਕਿਸੇ ਪਿੱਛੇ ਲੱਗ ਕੇ ਨੀ ਤੀਵੀਂ ਕੁੱਟੀਦੀ। ਓ ਯਾਰੀ ਲਾਉਣ ਲੱਗੇ ਨੀ ਉਹ ਜਾਤ ਪੁੱਛੀਦੀ, ਕਿਸੇ ਪਿੱਛੇ ਲੱਗ ਕੇ ਨੀ ਤੀਵੀਂ ਕੁੱਟੀਦੀ। ਓ ਪੈਸਿਆਂ ਦੇ ਨਾਲ ਰਿਸ਼ਤੇ ਨੀ ਪੁੱਗਦੇ, ਆ ਪੈਸਿਆਂ ਦੇ ਨਾਲ ਰਿਸ਼ਤੇ ਨੀ ਪੁੱਗਦੇ, ਓ ਰਹਿਣ ਮਿੱਤਰ ਸ਼ਰੀਕਾਂ ਦੇ। ਆ ਮਿੱਤਰ ਸ਼ਰੀਕਾਂ ਦੇ ਉਹ ਬੋਲ ਚੁਭਦੇ, ਮਿੱਤਰ ਸ਼ਰੀਕਾਂ ਦੇ ਉਹ ਬੋਲ ਚੁਭਦੇ, ਮਿੱਤਰ ਸ਼ਰੀਕਾਂ ਦੇ ਉਹ ਬੋਲ ਚੁਭਦੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।
ਬਾਬਾ ਲੰਬੜ ਕੈਨੇਡਾ, ਜੀਤਾ ਲੰਬੜ ਕੈਨੇਡਾ, ਮਨਜੋਤ ਲੰਬੜ ਕੈਨੇਡਾ, ਪ੍ਰਦੀਪ ਸੁੰਨੜ ਕੈਨੇਡਾ, ਮੱਟੂ ਸਰਪੰਚ ਕੈਨੇਡਾ, ਜਸਕਰਨ ਸੰਧੂ ਕੈਨੇਡਾ, ਲਵ ਘੁੰਮਣ ਕੈਨੇਡਾ, ਜਸਕਰਨ ਗਿੱਲ ਕੈਨੇਡਾ, ਹਰਮਨ ਘਾਰੂ ਕੈਨੇਡਾ, ਚੰਨਾ ਕੈਨੇਡਾ,
Dikshant Canada, Sabri Canada, Zaid Malli Canada, Karan Megh Canada ਤੇ ਵੱਡਾ ਕੈਨੇਡਾ। ਇਹ ਵੀਰ ਸਾਡੇ ਕੈਨੇਡਾ ਤੋਂ ਲਾਈਵ ਨੇ। ਆਹ ਕੌਣ ਏ ਕਿ ਸਾਨੂੰ ਦੱਸਣਾ ਨਹੀਂ ਪੈਂਦਾ, ਧੌਣ ਹੁੰਦੇ ਆ। ਜਿਹਨੂੰ ਗੱਗੀ ਦੇ ਜੱਫੇ ਵਧੀਆ ਲੱਗੇ, ਇੱਕ ਵਾਰੀ ਗੱਗੀ ਦੀ ਤਾੜੀ ਵੱਟ ਕੇ ਮਾਰੋ ਮੇਰੇ ਪੰਜਾਬੀ ਵੀਰੋ। ਮੁੰਡੇ ਨੇ ਸਿਰਾ ਲਾਇਆ ਹੋਇਆ, ਹਰ ਜੱਫੇ ਤੇ 1000, ਹਰ ਜੱਫੇ ਤੇ 500। ਲਓ ਮਾਮਲਾ ਜ਼ਬਰਦਸਤ। ਕੰਨੂ ਉੱਪੜਾ ਬੜਾ ਕਮਾਲ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਇਹਦੀ ਪੈਂਦੀ ਰੇਡ ਤੇ ਕਰਦੇ ਸੋਹਣੇ
ਸਮਰਾਲੀ ਵਾਲਾ ਬਾਦਸ਼ਾਹ ਆਇਆ ਫੇਰ ਕਬੱਡੀ ਪਾਉਣ ਦੇ ਵਾਸਤੇ। ਗੱਲ ਕਹਿੰਦੇ ਸੁੰਨੜ ਕਲਾਂ ਦੀ ਚੱਲਦੀ ਹੈ, ਜਿਹੜੇ ਜਲੰਧਰ ਦਾ ਬੁੱਕਲ ਦੇ ਵਿੱਚ ਵਸਿਆ ਪਿੰਡ ਹੈ।
10 ਜਨਵਰੀ 2026 ਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਬੱਡੀ ਕਲੱਬ ਵੱਲੋਂ ਬਹੁਤ ਹੀ ਵਧੀਆ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਬਲਜੀਤ ਲੰਬੜ, ਲੱਖੋ, ਨੀਤੀ ਤੇ ਸਾਰੇ ਹੀ ਪਿੰਡ ਵਾਸੀਆਂ ਦਾ ਬਹੁਤ ਹੀ ਵਧੀਆ ਯੋਗਦਾਨ ਹੈ ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਉੱਚ ਚੋਟੀ ਦੀਆਂ ਕਬੱਡੀ ਦੀਆਂ ਟੀਮਾਂ ਕਲੱਬ ਦੇ ਥਰੂ ਇੱਥੇ ਪਹੁੰਚੀਆਂ। ਅਸੀਂ ਸਾਰੇ ਹੀ ਪਿੰਡ ਵੱਲੋਂ ਆਈਆਂ ਹੋਈਆਂ ਕਬੱਡੀ ਕਲੱਬਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵਧੀਆ ਕਬੱਡੀ ਕੱਪ ਕਰਵਾਇਆ ਜਾਵੇਗਾ ਤੇ ਨਸ਼ਿਆਂ ਤੋਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ ਜਾਂਦੀ ਆ।
ਜਿੰਦੇ ਘੋੜੇ ਦੇ ਪ੍ਰਧਾਨ ਸਰਦਾਰ ਬੂਟਾ ਸਿੰਘ ਜੀ।
ਬਹੁਤ ਬਹੁਤ ਧੰਨਵਾਦ। ਟੂਰਨਾਮੈਂਟ ਦੇ ਹਰ ਜੋ ਵੀ ਪਬਲਿਕ ਆਈ ਆ, ਉਹਨਾਂ ਦੇ ਰੋਟੀ ਪਾਣੀ ਦਾ ਪ੍ਰਬੰਧ ਹੈ, ਬੈਠਣ ਲਈ ਚਾਹ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਗਿਆ। ਕਿਸੇ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ। ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ।
ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਅੰਦਰ ਵੱਡਾ ਸਨਮਾਨ ਵੱਡੇ ਖਿਡਾਰੀਆਂ ਦਾ, ਵੱਡੇ।